ਤਾਰੇ ਬਹੁਤ ਸ਼ਕਤੀਸ਼ਾਲੀ ਹੈ। ਇਹ ਮਹਿਕਾਂ ਦਾ ਤੋਂ ਬੇਬਾਨੇ ਦਾ ਦਾ ਮੋਕਾ ਹੈ। ਮਮਾ ਚੱਲ ਜੇ ਹੈ ਦੁਆ ਦੇ। ਬੋਕਾ ਬਲੇ। ਹੈ? ਜੇ ਨੋਕਾਂ ਨਹੀਂ ਆਂ। ਮੰਨ ਲਈ ਤੁਹਾਡੀ ਗੱਲ। ਪਰ ਅਸੀਂ ਦੋ ਕੋ ਆ ਜਿਹੜੀ ਤੁਹਾਡੇ ਨੱਕ ਤੇ ਨੰਮ ਕਰਕੇ ਰੱਖਦੇ। ਵੈਵ ਪਰਮ ਦਾ ਪਾਂਡਵ ਇਹ ਹੋਣੀ ਹੈ ਨਾ ਪੰਜਾਬ ਦੇ ਤੱਕ। ਕੁਆਲਿਟੀ ਦੇਖੀ ਜਾਂਦੀ ਹੈ, ਕੁਆਂਟੀਟੀ ਨਹੀਂ ਦੇਖੀ ਜਾਂਦੀ। गुरु साहबाना ने सिखा अंदर क्वालिटी भरी है गुण पड़े ने गिनती नहीं बधाई के गिनती बद बहुत गिनती है पर अंदर गिनती बचाई रखे हो लीडर कौन है आत्मा ग्रंथ शरीर आज भी सामान दे रहे आज भी सामान उपदेश दे रहे गुरु साहब Άντε, οι άνθρωποι μου, σε κέντρο, ξέρουν τι λέει, ਤਾਂ ਤੇਰੀ ਜ਼ਿੰਦਗੀ ਚ ਖੁਸ਼ੀਆਂ ਦੀ ਪੂਰੀ ਵੀ ਆਉਣੀ ਹੈ ਤੇਰੀ ਜ਼ਿੰਦਗੀ ਗੁਰਖਾ ਬੋਲੇ ਜੀ ਹਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਬੰਸਦਾਨੀ ਤਾਂਤਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਰ ਜੀ ਦੇ ਆਗਮਨ ਗੁਰਪਤ ਸਾਰੀ ਸੰਗਤ ਨੂੰ ਮੈਂ ਲੱਖ ਲੱਖ ਬਧਾਈ ਦਿੰਦਾ ਅੱਜ ਗੁਰਦੁਆਰਾ ਸਿੰਘ ਸਭਾ ਆਫ ਸਿੰਘ ਬੋਰ ਕਲੋਨੀ ਗੁਰਦੁਆਰਾ ਸਾਹਿਬ ਦੇਖੇ ਅਸੀਂ ਮੁਰਪੁਰ ਮਨਾ ਰਹੇ ਹਾਂ ਜਿਹੜੇ ਖੰਡਪੜ ਸਭ ਦੇ ਵਿਪੋਗ ਆ ਸਾਰੇ ਪਾਏ ਗਏ ਤੇ ਦਰਬਾਰ ਸਾਹਿਬ ਤੋਂ ਜੁੜੀ ਰਹੀ ਜਿੱਥੇ ਵੀ ਇੱਥੇ ਪਹੁੰਚੇ ਨੇ ਜਿਹੜਾ ਕੀਰਤਨ ਇੱਥੇ ਚੱਲ ਰਿਹਾ ਹੈ ਕੀਰਤਨ ਪਰਵਾ ਚੱਲ ਰਿਹਾ ਹੈ ਤੇ ਮੇਰੀ ਤੇ ਸਾਰੀ ਸੰਗਤ ਨੂੰ ਤੇ ਸਿੱਖੋਂ ਨੂੰ ਪੀਲੇ ਇਸ ਵਕਤ ਜਿਹੜੇ ਹਾਲਾਤ ਨੇ ਪੰਜਾਬ ਵਿੱਚ ਬਣੇ ਹੋਣਾ ਸਮੂਸਾ ਸਮੂਸਾ ਜਿਹੜਾ ਪੰਥ ਹੈ ਇਹ ਇਕੱਠਾ ਹੋਣਾ ਚਾਹੀਦਾ ਹੈ ਕਿਉਂਕਿ ਪੰਜਾਬ ਵਿੱਚ ਬੜੇ ਹਾਲਾਤ ਖਰਾਬ ਨੇ ਜਿਹੜੀਆਂ ਮਿਸਰਕਾਰਾਂ ਆਈਆਂ ਨੇ ਉਹਨਾਂ ਨੇ ਪੰਜਾਬ ਨੂੰ ਉੱਤੇ ਹਾ ਤੇ ਕੁੱਟਿਆ ਅੱਜ ਸਾਡੇ ਗੁਰਪ੍ਰੋ ਵੀ ਇਹ ਗੁਰੂ ਗੁਰਗੋਬਦ ਸਰ ਜੀ ਮਾਰਜੀ ਦਾ ਜਨਨ ਸਾਰਾ ਸਰਪੰਸ ਵਾਰਿਆ ਸੀ ਇਸੇ ਕੰਮ ਵਾਸਤੇ ਵਾਰਿਆ ਸੀ ਅੱਜ ਸਾਡੇ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਜਾਂ ਕੁਝ ਅਕਾਲੀ ਤੜੇ ਜਿਹੜੇ ਨੇ ਵੱਖ-ਵੱਖ ਤੁਰੇ ਫਿਰਦੇ ਨੇ ਜਿਹੜੇ ਇਕੱਠੇ ਨਹੀਂ ਹੋ ਰਹੇ ਤੇ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਅੱਜ ਨਸ਼ਿਆਂ ਮਲ ਤੋਰੀ ਪਈ ਹੋਈ ਹੈ ਤੇ ਨਸ਼ਾ ਜਿਹੜਾ ਸਰਕਾਰਾਂ ਤੋਂ ਨਹੀਂ ਝੁੱਕ ਰਿਹਾ ਤੇ ਅੱਜ ਮੇਰੇ ਅੱਜ ਦੇ ਦਿਨ ਮੇਰੀ ਅਪੀਲ ਸਾਰਿਆਂ ਨੂੰ ਆਪਾਂ ਗੁਰੂ ਘਰ ਦੇ ਵੀ ਬਣੇ ਹੈ ਤੇ ਸਾਰਾ ਪੰਥ ਜਿਹੜਾ ਇਕੱਠਾ ਹੋਵੇ बाकी पंजाब ਅਤੇ ਪੰਜਾਬੀ ਦਾ ਭਲਾ ਕੀਤਾ ਜਾ ਸਕੇ ਕੀਤਾ ਜਾਵੇ ਮਹਰੂਰ ਜੀ ਦਾ ਖਾਲਸਾ ਮਹਰੂਰ ਜੀ ਦਾ ਖਾਲਸਾ ਪੰਜਾਬ ਦੇ ਵਿੱਚ ਜਿਹੜੇ ਗੁਰਪੁਰਬ ਨੇ ਹਰ ਧਰਮਾਂ ਦੇ ਵਿਲੋਮ ਮਨਾਏ ਜਾਂਦੇ ਨੇ ਇਕੱਠੇ ਹੋ ਕੇ ਗੁਰੂ ਘਰਾਂ ਦੇ ਵਿੱਚ ਪਰ ਕੁਝ ਲੋਕ ਐਸੇ ਨੇ ਜਿਹੜੇ ਧਰਮਾਂ ਦੇ ਨਾਂ ਤੇ ਰਾਜਨੀਤੀ ਕਰਦੇ ਨੇ ਜਾਂ ਫਿਰ ਜਾਤ ਪਾਤ ਨੂੰ ਲੈ ਕੇ ਜਿਹੜਾ ਵੰਡ ਪਾਉਂਦੇ ਨੇ ਤੁਸੀਂ ਇੱਥੇ ਕੀ ਕਰਨ ਚਾਹੋ ਦੇਖੋ ਜਿਹੜੇ ਸਾਡੇ ਜਾਤ ਪਾਤ ਦੀ ਗੱਲਾਂ ਤੇ ਗੁਰੂ ਸਾਹਿਬ ਨੇ ਕਿਹਾ ਜਦੋਂ ਆਪਾਂ ਖੰਡੇ ਬਾਡੇ ਦਾ ਅਮਰਸ ਕਰਿਆ ਪਾਂ ਸਿੰਘ ਸਾਹਿਬ ਨੇ ਜਾਤ ਪਾਤ ਦੇ ਸੇ ਕੋਈ ਮਜਾ ਨਹੀਂ ਕੋਈ ਜਾਤ ਨਹੀਂ ਕੋਈ ਪਾਤ ਨਹੀਂ ਸਭ ਗੁਰੂ ਕੇ ਸੰਗਨ ਹੈ ਸਭ ਦਾ ਸੰਗਤ ਜੁੜਦਾ ਹੈ ਸੰਗਾਂ ਨਾਲ ਤੇ ਜਿਹੜੀ ਬੀਬੀਆਂ ਨੇ ਉਹਨਾਂ ਨਾਲ ਕੋਰ ਜੁੜਦੀ ਹੈ ਜਾਤ ਪਾਤ ਦਾ ਗੁਰੂ ਸਾਹਿਬ ਨੇ ਸਾਨੂੰ ਜਿਹੜਾ ਸੰਦੇਸ਼ ਨਹੀਂ ਦਿੱਤਾ ਸਾਰੇ ਇਕੱਠੇ ਇੱਕ ਕੌਮ ਹੈ ਸਾਡੀ ਹੈਗੀ ਹੈ ਜਾਤ ਪਾਤ ਅਸੀਂ ਬਣਾਈ ਹੈ ਸਾਡੇ ਲੋਕਾਂ ਨੇ ਬਣਾਈਆਂ ਜਾਤ ਪਾਤ ਪਿੰਡਾਂ ਦੇ ਵਿੱਚ ਬਣਾਈਆਂ ਸ਼ਹਿਰਾਂ ਵਿੱਚ ਵੱਖਰੇ ਵੱਖਰੇ ਗੁਰਦੁਆਰੇ ਆਪਣੇ ਬਣਾਏ ਹੋਣੇ ਤੇ ਗੁਰਦੁਆਰਾ ਜਾ ਕੇ ਆਪਾਂ ਉੱਥੇ ਪਾਠ ਪੂਜਾ ਕਰਨੇ ਆ ਤੇ ਉੱਥੇ ਕੀਰਤਨ ਹੁੰਦਾ ਹੈ ਇਹਦੀ ਹੋਣਾ ਚਾਹੀਦਾ ਗੁਰੂ ਜਿਹੜੇ ਆਪਣੇ ਗੁਰਦੁਆਰਿਆਂ ਸਭ ਸਾਂਝੇ ਨੇ ਉਹ ਸਾਡੇ ਹਰ ਮੰਦਰ ਸਾਹਿਬ ਦਰਬਾਰ ਸਾਹਿਬ ਹੈ ਉਦੇ ਚਾਰ ਦਰਵਾਜੇ ਨੇ ਚੋਬਰਤਾਂ ਦਾ ਸਾਂਝਾ ਹਰ ਇੱਕ ਬੰਦਾ ਸੱਚ ਆ ਸਕਦਾ ਕੋਈ ਵੀ ਹੋਵੇ Hindu ਹੋਵੇ Sikh ਹੋਵੇ Muslim ਹੋਵੇ ईसाई ਹੋਵੇ ਸਾਡੇ ਗੁਰਦੰਮ ਵਿੱਚ ਹਰ ਬੰਦਾ ਨਤਮਸਤ ਹੋ ਸਕਦਾ ਉੱਥੇ ਜਾਵਾ ਕਰ ਸਕਦਾ ਤੇ ਉੱਥੇ ਦਰਸ਼ਨ ਮਿਲੇ ਕਰ ਸਕਦਾ ਸਾਰਾ ਧਰਮ ਵਾਸਤੇ ਕੋਈ ਪੇਸ਼ਮਾਉਰੀ ਰੱਖਿਆ ਗੁਰੂ ਨਾਨਕ ਸਾਹਿਬ ਨੇ ਉਹਨਾਂ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਵੰਡ ਛਕੋ ਨਾਮ ਜਪੋ ਕਿਰਤ ਕਰੋ ਤਿੰਨ ਗੱਲਾਂ ਕੀਤੀਆਂ ਨੇ ਸਾਨੂੰ ਉਹਨਾਂ ਦੇ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਚੱਲਣਾ ਚਾਹੀਦਾ ਕਿੰਨੇ ਸਮੇਂ ਤੋਂ ਇਸ ਗੁਰੂ ਘਰ ਨਾਲ ਜੁੜੇ ਹੋਏ ਤੇ ਸੇਵਾ ਭਾਵਨਾ ਨੂੰ ਲੈ ਕੇ ਇਸ ਗੁਰੂ ਘਰ ਦੀ ਪਹਿਲ ਕਦਮੀ ਕਿਸ ਤਰ੍ਹਾਂ ਦੀ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲੇ ਤੇ ਮੈਂ ਆਈ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ 1984 ਦੇ ਵਿੱਚ ਜਦੋਂ ਸਾਰੇ ਉਜੜ ਕੇ ਇੱਥੇ ਆਏ ਸੀਗੇ ਇਹ ਉਸ ਟਾਈਮ ਇਹ ਗੁਰਦੁਆਰਾ ਸਾਹਿਬ ਦੀ ਸਥਾਪਨਾ ਹੋਈ ਹੋਈਗੀ ਆ ਤੇ ਸਾਰੀ ਸੰਗਤ ਜਿਹੜੀ ਹੈਗੀ ਆ ਵਧੀਆ ਤਰੀਕੇ ਨਾਲ ਇੱਥੇ ਹਰ ਵਰਪੂਰ ਬਣਾਇਆ ਜਾਂਦਾ ਹਰ ਇੱਕ ਦਿਨ ਤੋਂ ਹਾਰ ਬਣਾਇਆ ਜਾਂਦਾ ਮੈਂ ਖਾਸ ਕਰਕੇ ਇੱਥੇ ਆਪਣੀਆਂ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ ਆ ਕੇ ਸਾਨੂੰ ਸਭ ਨੂੰ ਇਹ ਲੋੜ ਹੈਗੀ ਆ ਅੱਜ ਇਹ ਸਮੇਂ ਦੀ ਲੋੜ ਹੈਗੀ ਆ ਕਿ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਵੀ ਗੁਰੂ ਘਰ ਲੈ ਕੇ ਆਈਏ ਗੁਰੂ ਦੇ ਨਾਲ ਜੋੜੀਏ ਤੇ ਸਵੇਰੇ ਉੱਠ ਕੇ ਕਟੋ-ਕਟ ਵੀ ਗੁਰਬਾਣੀ ਦੇ ਨਾਲ ਸਾਨੂੰ ਬੱਚਿਆਂ ਨੂੰ ਵੀ ਚਾਹੀਦਾ ਹੈਗਾ ਕਿ ਅਸੀਂ ਉਦੋਂ ਤੱਕ ਬੱਚਿਆਂ ਨੂੰ ਕੁਝ ਵੀ ਖਾਣ ਪੀਣ ਵਾਸਤੇ ਨਾ ਗਈਏ ਜਦੋਂ ਤੱਕ ਉਹ ਜਪਜੀ ਸਾਹਿਬ ਦਾ ਇੱਕ ਪਾਠ ਨਹੀਂ ਕਰ ਲੈਂਦੇ ਇਹ ਆਈ ਸਾਡੀ ਸਭ ਤੋਂ ਵੱਡੀ ਲੋੜ ਆ ਸਾਰੇ ਧਰਮਾਂ ਨੂੰ ਇੱਕ ਕਰਕੇ ਚੱਲਣਾ ਜਿਹੜਾ ਹੈਗਾ ਇਹ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਹੈਗਾ ਤੋਂ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਇੱਥੇ ਆ ਕੇ ਗੁਰਪੁਰਬ ਸਾਹਿਬ ਦੀ ਵਿੱਚ ਸਾਰੀ ਇਹ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ ਹਨ ਸੰਗਤ ਦੇ ਵਿੱਚ ਕੀਰਤਨ ਸਰਵਨ ਕਰਨਾ ਚਾਹੀਦਾ ਤਾਂ ਕਿ ਸਾਡੇ ਜਿਹੜੇ ਹਿਰਦੇ ਹੈਗੇ ਆ ਇਹ ਸ਼ੁੱਧ ਹੋ ਸਕਣ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ